ਦੇਖੋ, ਮੰਗਾਂ ਸਾਡੀਆਂ ਖੇਤੀ ਨੀਤੀ ਨਾਲ ਜੁੜਵੀਆਂ ਬਹੁਤ ਮੰਗਾਂ ਨੇ। ਕੁਛ ਨਵੀਆਂ ਐਡ ਕੀਤੀਆਂ ਨੇ, ਇਹਦੀ ਕਰਜ਼ੇ ਵਾਲੀ ਮੰਗ, ਬੀਮੇ ਵਾਲੀ ਮੰਗ ਖੇਤੀ ਦੀ, ਪਾਸਬੁੱਕਾਂ ਵਾਲੀ ਗੱਲ, ਜਿਹੜਾ ਸਰਕਾਰ ਦਾ ਕੁਛ ਨਹੀਂ ਲੱਗਦਾ ਪਾਸਬੁੱਕਾਂ ਦੇ ਉੱਤੇ, ਤੇ ਬਿਜਲੀ ਵਾਲੀ ਜਿਹੜੀ 2000 ਐਕਟ ਹੈ ਉਹ ਕੇਂਦਰ ਸਰਕਾਰ ਨਾਲ ਸੰਬੰਧ ਹੈ, ਉਹ ਜਿਉਂ ਤੇ ਤਿਉਂ ਖੜੀ ਹੈ। ਅੰਦੋਲਨ ਵੇਲੇ ਤੋਮਰ ਨੇ, ਮੋਦੀ ਸਾਹਿਬ ਨੇ ਕਿਹਾ ਸੀ ਵੀ ਇਹ ਮੰਗਾਂ ਤੁਹਾਡੀਆਂ ਰੱਦ ਹੋ ਗਈਆਂ ਜੀ, ਇਹ ਤਾਂ ਕਰੀ ਦਿੱਤੀਆਂ, ਜਾਂ ਪਰਾਲੀ ਵਾਲੇ ਪ੍ਰਦੂਸ਼ਣ ਵਾਲੇ 5 ਲੱਖ ਦਾ ਜੁਰਮਾਨਾ, ਸਜ਼ਾ 5 ਸਾਲ ਦੀ, ਇਹੋ ਜਿਹੇ ਕਾਨੂੰਨ ਤੇ ਜਿਹੜੇ ਇਹ ਮੰਗਾਂ ਕੇਂਦਰ ਨਾਲ ਸੰਬੰਧ ਨੇ। ਪਰ ਪੰਜਾਬ ਸਰਕਾਰ ਨਾਲ ਸਾਡੀਆਂ ਕਾਫੀ ਮੰਗਾਂ ਨੇ ਜਿਹੜੀਆਂ ਮੌਕੇ ਤੇ ਹੱਥ ਧਰਾਈਆਂ ਜਾ ਸਕਦੀਆਂ ਨੇ। ਅਸੀਂ 21-20 ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਪ੍ਰੋਗਰਾਮ ਸਾਡੇ 6 ਤਰੀਕ ਤੋਂ ਸ਼ੁਰੂ ਨੇ। ਇਸ ਕਰਕੇ ਉਹ ਮੰਗਾਂ ਜੇ ਨਹੀਂ ਸਰਕਾਰ ਸਾਡੀਆਂ ਇਹ 5-10 ਤਰੀਕ ਤੱਕ ਨਹੀਂ ਕੋਈ ਹੱਲ ਕੱਢਦੀ ਤਾਂ ਅਸੀਂ ਅਗਲਾ ਫੈਸਲਾ 10 ਤਰੀਕ ਨੂੰ ਐਲਾਨ ਹੋਊਗਾ ਸੂਬਾ ਕਮੇਟੀ ਵੱਲੋਂ।
ਕਿਉਂਕਿ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਕਾਫੀ ਸਾਰੀਆਂ ਜਿਹੜੀਆਂ ਕੰਪਨੀਆਂ ਆ ਰਹੀਆਂ ਨੇ, ਜਿਵੇਂ ਸੈਰ ਸਪਾਟੇ ਦੇ ਲਈ ਹੋਟਲ ਬਣਾਏ ਜਾ ਰਹੇ ਨੇ, ਕਿਉਂਕਿ ਜਦੋਂ ਇਹੋ ਜਿਹੇ ਹੋਟਲ ਬਣ ਗਏ, ਸਾਡੇ ਜਨਰੇਸ਼ਨ, ਸਾਡੇ ਬੱਚਿਆਂ ਤੇ ਕੀ ਪ੍ਰਭਾਵ ਪਏਗਾ ਉਹ ਗੱਲਾਂ ਦਾ?
ਦੇਖੋ, ਜਿਹੜੀਆਂ ਕੰਪਨੀਆਂ ਆਉਂਦੀਆਂ ਨੇ ਇੱਥੇ, ਫੈਕਟਰੀਆਂ ਲੱਗਦੀਆਂ ਨੇ, ਕਾਸੇ ਦੀ ਫੈਕਟਰੀ ਲੱਗਦੀ ਹੈ, ਅਸੀਂ ਇਹਨਾਂ ਨੂੰ ਸੁਝਾਅ ਦਿੰਨੇ ਆ ਵੀ ਅਸੀਂ ਫੈਕਟਰੀਆਂ ਲਾਉਣ ਤੋਂ ਨਹੀਂ ਰੋਕਦੇ ਹੈਗੇ। ਫੈਕਟਰੀਆਂ ਉਈਆਂ ਜਾਂ ਲੱਗਣ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਬੱਚਿਆਂ ਦੇ ਭਵਿੱਖ ਦਾ ਸੁਧਾਰ ਹੋਵੇ। ਇਸ ਕਰਕੇ ਫੈਕਟਰੀਆਂ ਉਹ ਨਾ ਹੋਣ ਜਿਹੜੇ ਸਾਡੇ ਲੋਕਾਂ ਦਾ ਉਜਾੜਾ ਕਰਦੀਆਂ ਹੋਣ, ਇੱਥੇ ਪ੍ਰਦੂਸ਼ਣ ਫੈਲਾਉਂਦੀਆਂ ਹੋਣ, ਇੱਥੇ ਪਾਣੀ ਗੰਦਾ ਕਰਦੀਆਂ ਹੋਣ। ਹੁਣ ਵੀ ਬਹੁਤ ਫੈਕਟਰੀਆਂ ਦੀ ਲੜਾਈ ਲੜੀ ਅਸੀਂ, ਜਿਹੜਾ ਪਾਣੀ ਅੰਦਰੋਂ ਸਾਫ਼ ਕੱਢ ਕੇ ਤੇ ਗੰਦਾ ਬਣਾ ਕੇ ਧਰਤੀ ਦੇ ਵਿੱਚ ਛੱਡਣਾ, ਉਹ ਫੈਕਟਰੀਆਂ ਨਾ ਲੱਗਣ। ਫੈਕਟਰੀਆਂ ਆਈਆਂ ਜਾਂ ਲੱਗਣ ਜਿਹੜੀਆਂ ਸਾਡੇ ਲੋਕਾਂ ਦੇ, ਸਾਡੇ ਬੱਚਿਆਂ ਦਾ ਭਵਿੱਖ ਸੰਵਾਰਦੀਆਂ ਹੋਣ।
ਦੇਖੋ, ਅਸੀਂ ਇਹਦੇ ਤੇ ਬਕਾਇਦਾ ਮੋਰਚੇ ਲਾਏ ਨੇ। ਅਸੀਂ ਮੋਗੇ ਦੇ ਵਿੱਚ ਮੋਰਚਾ ਲਾਇਆ, ਲੁਧਿਆਣੇ ਦੇ ਵਿੱਚ ਮੋਰਚਾ ਲਾਇਆ, ਅਸੀਂ ਟਰਾਈਡੈਂਟ ਦੇ ਅੱਗੇ ਮੋਰਚਾ ਲਾਇਆ। ਅਸੀਂ ਦੱਸਿਆ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਕਹਿੰਦੇ ਨੇ ਕਿ ਪੰਜਾਬ ਦੇ ਲੋਕਾਂ ਨੇ ਪਾਣੀ ਪ੍ਰਦੂਸ਼ਿਤ ਕਰਤਾ, ਉਹਨਾਂ ਫੈਕਟਰੀਆਂ ਨੇ ਪ੍ਰਦੂਸ਼ਿਤ ਕੀਤਾ ਹੈਗਾ। ਉਹ ਕਾਰਪੋਰੇਟ ਸਿਸਟਮ ਜਿਹੜਾ ਅਸੀਂ ਕਹਿੰਦੇ ਆ ਕਿ ਕਾਰਪੋਰੇਟ ਸਿਸਟਮ ਨੂੰ ਇੱਥੋਂ ਬਾਹਰ ਕੱਢੋ। ਜਿਹੜੀ ਅਸੀਂ ਨਵੀਂ ਖੇਤੀ ਨੀਤੀ ਦੀ ਗੱਲ ਕਰਦੇ ਆ ਕਿ ਨਵੀਂ ਖੇਤੀ ਨੀਤੀ ਇਹ ਹੋਵੇ, ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ, ਜਾਣੀ ਇੱਥੋਂ ਬਿਜਲੀ ਮੁਫਤ, ਬਿਲਕੁਲ ਫ੍ਰੀ ਬਿਜਲੀ, 5-5 4-4 ਕਿਲੋਮੀਟਰ ਦੇ ਝਾਲਾ ਬਣਾ ਕੇ ਬਿਜਲੀ ਫ੍ਰੀ ਹੋ ਸਕਦੀ ਆ, ਸਾਰੇ ਖੇਤਾਂ ਤੱਕ ਪਾਣੀ ਪਹੁੰਚ ਸਕਦਾ। ਇਸ ਕਰਕੇ ਜਿਹੜਾ ਹੜ੍ਹ ਆਉਂਦੇ ਨੇ ਉਹਦਾ ਪਾਣੀ ਨੂੰ ਸਾਂਭ ਸਕਦੀ ਆ ਸਰਕਾਰ। ਅਸੀਂ ਇਹ ਗੱਲ ਕਰਦੇ ਹਾਂ ਕਿ ਇੱਥੋਂ ਜ਼ਮੀਨਾਂ ਦੀ ਕਾਣੀ ਵੰਡ ਦੂਰ ਕਰਕੇ ਜਿਹੜੀ ਨਵੀਂ ਖੇਤੀ ਨੀਤੀ ਆ ਮਜ਼ਦੂਰ ਕਿਸਾਨ ਦੇ ਪੱਖ ਦੀ, ਜਿਹਨੇ ਕੁੱਲ ਲੋਕਾਂ ਦੀ ਮੁਕਤੀ ਕਰਨੀ ਆ, ਉਹ ਚਾਹੇ ਪੱਲੇਦਾਰ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਦੁਕਾਨਦਾਰ ਹੋਣ, ਕੁੱਲ ਲੋਕਾਂ ਦੀ ਮੁਕਤੀ ਆ ਜਿਹੜੀ ਉਹਦੇ ਨਾਲ ਹੋਣੀ ਆ। ਅਸੀਂ ਕਹਿੰਦੇ ਆ ਇੱਥੇ ਕਾਣੀ ਵੰਡ ਖਤਮ ਕਰਕੇ ਇੱਥੇ ਜਿਹੜੀਆਂ ਫੈਕਟਰੀਆਂ ਨੇ, ਜਿਹੜਾ ਉਹ ਕਹਿੰਦੇ ਕਿਸਾਨ ਜਥੇਬੰਦੀ ਵਾਲੇ ਫੈਕਟਰੀਆਂ ਦਾ ਵਿਰੋਧ ਕਰਦੇ ਨੇ, ਅਸੀਂ ਵਿਰੋਧ ਕਰਦੇ ਹਾਂ। ਆਹ ਜਿਹੜੇ ਵੱਡੇ ਭਾਰਤਮਾਲਾ ਵਰਗੇ ਪ੍ਰੋਜੈਕਟ ਇੱਥੇ ਕੱਢ ਕੇ, ਜਾਣੀ ਇੱਥੇ ਵੱਡੇ 50-50 ਹਜ਼ਾਰ ਏਕੜ ਦੇ ਫਾਰਮ ਬਣਾਉਣ ਦੀਆਂ ਪਾਲਿਸੀਆਂ, ਜਾਣੀ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਆ, ਕਹਿੰਦਾ ਪੰਜਾਬ ਦੇ ਕਿਸਾਨੋ ਮੈਨੂੰ ਦੱਸੋ, ਕਹਿੰਦਾ ਮੈਂ ਨਵੀਂ ਖੇਤੀ ਨੀਤੀ ਬਣਾਊਂਗਾ, ਇਹਦਾ ਖਾੜਾ ਦਿਓ ਕੋਈ। ਜਦੋਂ ਪੰਜਾਬ ਦੇ ਕਿਸਾਨਾਂ ਨੇ ਉਹਦਾ ਖਾੜਾ ਦਿੱਤਾ ਤਾਂ ਅਮਰੀਕਾ ਦੀ ਕੰਪਨੀ ਨੂੰ 6 ਕਰੋੜ ਰੁਪਈਆ, ਜਾਣੀ ਅਮਰੀਕਾ ਦੀ ਕੰਪਨੀ ਨੂੰ ਕਹਿ ਤਾ ਕਿ ਤੂੰ ਖਾੜਾ ਤਿਆਰ ਕਰਕੇ ਦੇ। ਉਹ ਖਾੜਾ ਕਿਹੜਾ?
ਜਿਹੜਾ ਇੱਥੇ ਜਿਹੜੇ ਵੱਡੇ ਕਿਸਾਨਾਂ ਦੀਆਂ, ਜਾਣੀ ਕਿ ਛੋਟੇ ਕਿਸਾਨਾਂ ਦੇ ਜ਼ਮੀਨਾਂ ਖੋਹ ਕੇ ਵੱਡੇ ਫਾਰਮ ਬਣਾ ਕੇ, ਇੱਥੇ ਵੱਡੇ ਮਾਲ ਬਣਾ ਕੇ ਕਿਸਾਨਾਂ ਮਜ਼ਦੂਰਾਂ ਨੂੰ ਘਸਾਰੇ ਬਣਾਉਣਾ ਚਾਹੁੰਦੇ ਨੇ। ਅਸੀਂ ਕਹਿੰਦੇ ਆ ਕਿ ਮਜ਼ਦੂਰ ਕਿਸਾਨ ਦੇ ਪੱਖ ਦੀ ਖੇਤੀ ਨੀਤੀ ਬਣਾਓ। ਜਿਹੜਾ ਤੈਂ ਕਿਹਾ ਕਿ ਇੱਥੇ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਉਂਗਾ, ਜਾਣੀ ਭਗਤ ਸਿੰਘ ਨੇ ਕਿਹਾ ਸੀ ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਦੀਆਂ ਜਿਹੜੀਆਂ ਕੰਪਨੀਆਂ ਨੇ, ਜਿਹੜੀਆਂ ਇੱਥੇ ਰੇਹ ਬਣਾਉਂਦੀਆਂ ਨੇ, ਜਿਹੜੀਆਂ ਇੱਥੇ ਡੀਏਪੀ ਭੇਜਦੀਆਂ ਨੇ, ਜਿਹੜੀਆਂ ਇੱਥੇ ਅੰਗਰੇਜ਼ੀ ਦਵਾਈਆਂ ਭੇਜਦੀਆਂ ਨੇ, ਜਿਨ੍ਹਾਂ ਨੇ ਕਾਲਾ ਪੀਲੀਆ ਪੈਦਾ ਕੀਤਾ, ਜਿਨ੍ਹਾਂ ਨੇ ਕੈਂਸਰ ਪੈਦਾ ਕੀਤਾ। ਅਸੀਂ ਕਹਿੰਦੇ ਹਾਂ ਪੰਜਾਬ ਦੀ ਜਵਾਨੀ ਹੈ ਇੱਥੇ, ਜਿਹੜੀ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਆ, ਸਾਡੇ ਪੰਜਾਬ ਦਾ ਦਿਮਾਗ ਬਾਹਰ ਜਾ ਰਿਹਾ, ਉਹ ਦਿਮਾਗ ਇੱਥੇ ਕੰਮ ਕਰੇ। ਉਹ ਦਿਮਾਗ ਜਾਣੀ ਜਿਹੜਾ ਝਰਮਟ ਵਰਗਾ ਬੀ ਪੰਜਾਬ ਦੇ ਕਿਸਾਨ ਜੇ ਤਿਆਰ ਕਰ ਸਕਦੇ ਨੇ, ਜੇ ਇੱਥੇ ਜਗਾੜੂ ਰੇਹੜੀਆਂ ਪੰਜਾਬ ਦੇ ਕਿਸਾਨ ਤਿਆਰ ਕਰ ਸਕਦੇ ਨੇ, ਨੌਜਵਾਨੀ ਜਾਣੀ ਜੇ ਇਹਨਾਂ ਨੂੰ ਉਹ ਕਿਹਾ ਜਾਵੇ ਭਲਾ ਪੰਜਾਬ ਦੇ ਨੌਜਵਾਨਾਂ ਨੂੰ ਕਿ ਤੁਸੀਂ ਦਿਮਾਗ ਲਾ ਕੇ ਇੱਥੇ ਕੋਈ ਵਧੀਆ ਬੀ ਤਿਆਰ ਕਰੋ, ਉਹ ਪੰਜਾਬ ਦੇ ਲੋਕ ਬੀ ਵੀ ਤਿਆਰ ਕਰ ਲੈਣਗੇ। ਅਸੀਂ ਕਹਿੰਦੇ ਹਾਂ ਕਾਰਪੋਰੇਟ ਸਿਸਟਮ ਨੂੰ ਬਾਹਰ ਕੱਢੋ, ਸੂਦਖੋਰੀ ਨੂੰ ਖਤਮ ਕਰੋ। ਜਾਣੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿੰਦੇ ਹਾਂ ਵੀ ਕਿਸਾਨਾਂ ਦੀਆਂ ਪਾਸਬੁੱਕਾਂ ਹੀ ਬਣਾਉਣੀਆਂ ਨੇ, ਆੜ੍ਹਤੀਏ ਤੋਂ ਕਿਸਾਨ ਦਾ ਹਿਸਾਬ ਕਿਤਾਬ ਉਹਨੂੰ ਜਾਣੀ ਉਹਨੂੰ ਯਕੀਨੀ ਕਰ ਦਿਓ, ਕੋਈ ਪੈਸਾ ਨਹੀਂ ਲੱਗਦਾ। ਪਾਸਬੁੱਕਾਂ ਨਹੀਂ ਬਣਾ ਰਹੀ ਮੁੱਖ ਮੰਤਰੀ ਦੀ ਸਰਕਾਰ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਰਕਾਰ ਇਹਨਾਂ ਮੰਗਾਂ ਨੂੰ ਲੈ ਕੇ ਕਿ ਜਿਹੜੇ ਸ਼ਹੀਦ ਪਰਿਵਾਰ ਹੋਏ ਨੇ ਉਹਨਾਂ ਨੂੰ ਅਜੇ ਤੱਕ ਨੌਕਰੀਆਂ ਨਹੀਂ ਦਿੱਤੀਆਂ, ਉਹਨਾਂ ਨੂੰ ਨੌਕਰੀਆਂ ਦਿਓ। ਅਜੇ ਤੱਕ ਜਾਣੀ ਜਿਹੜਾ ਇਹਦੇ ਗੜੇਮਾਰੀ ਦੇ ਨਾਲ ਨੁਕਸਾਨ ਹੋਇਆ ਉਹਦੇ ਪੈਸੇ ਨਹੀਂ ਦਿੱਤੇ। ਅਸੀਂ ਇਹ ਕਹਿੰਦੇ ਹਾਂ ਕਿ ਇਹ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਸਰਕਾਰ ਪੂਰੀਆਂ ਕਰੇ। ਅਸੀਂ 10 ਤਰੀਕ ਤੱਕ ਇੱਥੇ ਬੈਠਾਂਗੇ। 10 ਤਰੀਕ ਨੂੰ ਅਗਲੇ ਜਾਣੀ ਸਖਤ ਐਕਸ਼ਨ ਦਾ ਐਲਾਨ ਆ ਜਿਹੜਾ ਇੱਥੋਂ ਇਹਨਾਂ ਸਟੇਜਾਂ ਦੇ ਉੱਤੋਂ ਹੀ ਉਹ ਐਕਸ਼ਨ ਦੇ ਐਲਾਨ ਹੋਣਗੇ।